ਪਿੰਡ ਗੁੜੱਪੜ ਦੇ ਮੱਲਾ ਰੋਡ ਤੇ ਰਹਿਣ ਵਾਲੇ ਇੱਕ ਗੁੱਜਰ ਪਰਿਵਾਰ ਤੇ ਉਦੋਂ ਦੁੱਖਾਂ ਦਾ ਪਹਾੜ ਡਿੱਗ ਗਿਆ, ਜਦੋਂ ਕਿ ਸੂਏ ਦੇ ਕੋਲ ਪਸ਼ੂਆਂ ਨੂੰ ਚਰਾਉਣ ਤੋਂ ਬਾਅਦ ਪਸ਼ੂ ਘਰ ਆ ਕੇ ਡਿੱਗਣੇ ਸ਼ੁਰੂ ਹੋ ਗਏ। ਡੇਰੇ ਦੇ ਮਾਲਿਕ ਨੇ ਦੱਸਿਆ ਕਿ ਉਹ ਆਪਣੇ ਡੇਰੇ ਤੋਂ ਥੋੜੀ ਦੂਰ ਤੇ ਹੀ ਪਸ਼ੂ ਚਰਾਉਣ ਗਏ ਸੀ। ਜਦੋਂ ਘਰ ਵਾਪਸ ਆਏ ਤਾਂ ਇੱਕ ਮੱਝ ਪਹਿਲਾਂ ਹੀ ਖੇਤਾਂ 'ਚ ਡਿੱਗ ਗਈ ਸੀ, ਬਾਕੀ ਘਰ ਆ ਕੇ ਡਿੱਗਣੀਆਂ ਸ਼ੁਰੂ ਹੋ ਗਈਆਂ। ਜਿਸ ਤੋਂ ਬਾਅਦ ਉਹਨਾਂ ਨੇੜੇ ਪਸ਼ੂ ਹਸਪਤਾਲ ਵਿਖੇ ਡਾਕਟਰ ਭੁਪਿੰਦਰ ਸਿੰਘ ਨੂੰ ਜਾਣਕਾਰੀ ਦਿੱਤੀ। ਜਾਣਕਾਰੀ ਮਿਲਦਿਆਂ ਹੀ ਡਾਕਟਰਾਂ ਦੀ ਟੀਮ ਘਟਨਾ ਵਾਲੀ ਸਥਾਨ ਪਹੁੰਚੀ, ਜਿੱਥੇ ਪਹੁੰਚੇ ਡਾਕਟਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਦੋ ਪਸ਼ੂਆਂ ਦੀ ਤਾਂ ਟੀਮ ਦੇ ਪਹੁੰਚਦਿਆਂ ਹੀ ਮੌਤ ਹੋ ਗਈ ਸੀ, ਜਦਕਿ ਬਾਕੀ ਪਸ਼ੂ ਡਿੱਗੇ ਪਏ ਸਨ ਤੇ ਇੱਕ ਪਸ਼ੂ ਦੀ ਸ਼ਾਮ ਨੂੰ ਮੌਤ ਹੋ ਗਈ, ਜਿਸ ਤੋਂ ਬਾਅਦ ਡਾਕਟਰਾਂ ਵੱਲੋਂ ਬਾਕੀ ਪਸ਼ੂਆਂ ਦਾ ਇਲਾਜ ਸ਼ੁਰੂ ਕੀਤਾ ਗਿਆ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਫਜ਼ਲਦੀਨ ਹੈ ਜੀ।
ਤੇ ਕਿੱਥੇ ਰਹਿਣ ਵਾਲੇ ਹੋ?
ਇੱਥੇ ਗੁੜੱਪੜ ਦੇ।
ਕੀ ਗੱਲ ਹੋਈ ਸੀਗੀ?
ਸਵੇਰੇ ਮੇਰਾ ਬੱਚਾ ਮੈਂ ਪਸ਼ੂ ਨੂੰ ਲੈ ਗਿਆ ਸੀ, ਫਿਰ ਉਹ ਜ਼ਹਿਰੀਲੀ ਪਾਣੀ ਪੂਣੀ ਪੀ ਲਿਆ, ਪਤਾ ਨਹੀਂ ਦਵਾਈ ਖਾ ਲਈ ਕੋਈ।
ਕਿੱਥੇ ਲੈ ਕੇ ਆਏ?
ਇੱਥੇ ਲਾਗੇ ਖੇਤਾਂ 'ਚ ਹੀ, ਨਹਿਰ ਦੇ ਨਾਲ। ਤੇ ਮੁੜ ਕੇ ਡਾਕਟਰ ਡੂਕਟਰ ਆ ਗਏ, ਦੋ ਚਾਰ ਪਸ਼ੂ, ਦੋ ਪਸ਼ੂ ਮਰ ਗਏ, ਬਾਕੀ ਦਵਾਈ ਚੱਲ ਰਹੀ ਹੈ।
ਇਹ ਕਿੰਨੇ ਕੁ ਪਸ਼ੂ ਸੀਗੇ ਆਪਣੇ?
ਛੇ ਪਸ਼ੂ ਸੀ ਜੀ, ਬੜੇ ਦੇ ਕੋਲ ਚਾਰ ਕੱਟੀਆਂ ਸੀ।
ਤੇ ਡਾਕਟਰ ਵਗੈਰਾ ਮੌਕੇ ਤੇ ਪਹੁੰਚੇ ਸੀਗੇ ਜੀ?
ਹਾਂਜੀ ਜੀ, ਡਾਕਟਰ ਮੌਕੇ ਤੇ ਪਹੁੰਚੇ ਸੀ।
ਤੇ ਜਿਹੜੇ ਬਾਕੀ ਪਸ਼ੂ ਆ, ਉਹਨਾਂ ਦੀ ਹਾਲਤ ਕਿੱਦਾਂ ਹੈ ਇਸ ਵੇਲੇ?
ਅਜੇ ਦੇ ਮਤਲਬ ਠੀਕ ਹੈ, ਕੋਈ ਮਾੜਾ ਮੋਟਾ ਹੈ, ਉਦਾਂ ਹੀ ਹੈ ਅਜੇ।
ਕਿੰਨੇ ਦੋ ਪਸ਼ੂਆਂ ਦੀ ਮੌਤ ਹੋਈ ਹੈ?
ਦੋਵਾਂ ਦੀ ਹੋਈ ਹੈ।
ਤੁਸੀਂ ਕੀ ਚਾਹੁੰਦੇ ਆ?
ਅਸੀਂ ਇਹ ਵੀ ਗਰੀਬ ਹੈ ਮੇਰਾ ਲੜਕਾ, ਸਰਕਾਰ ਨੂੰ ਕੋਈ ਮਦਦ ਚਾਹੁੰਦੇ ਆ ਵੀ ਇਹਦੇ ਤੇ ਗੁਜ਼ਾਰਾ ਸਾਰਾ ਹੀ।
ਹਾਂਜੀ ਡਾਕਟਰ ਸਾਹਿਬ, ਇਹ ਕੀ ਨਾਮ ਆ ਆਪਣਾ ਤੇ ਕਿੱਥੇ ਡਿਊਟੀ?
ਮੇਰਾ ਨਾਮ ਸਰ ਡਾਕਟਰ ਭੁਪਿੰਦਰ ਸਿੰਘ। ਮੈਂ ਐਜ਼ ਏ ਡੀਐਨਓ ਅਤੇ ਬਤੌਰ ਵੈਟਰਨਰੀ ਅਫਸਰ ਸੀਵੀਏ ਚੌੜ ਤਾਇਨਾਤ ਹਾਂ ਡਿਊਟੀ ਤੇ।
ਡਾਕਟਰ ਸਾਹਿਬ, ਕੱਲ ਜਿਹੜੀ ਅਹ, ਹੋਈ ਹੈ ਤੇ ਜਿਹੜਾ ਉਹਨਾਂ ਪਸ਼ੂਆਂ ਦਾ ਕੀ ਗੱਲਬਾਤ ਹੋਈ ਹੈ? ਕਿੰਨੇ ਕੁ ਪਸ਼ੂ ਉਹਨਾਂ ਦੇ ਸੀਗੇ ਇਹਦੇ ਵਿੱਚ ਇੰਜਰਡ ਆਏ ਤੇ ਕਿੰਨੇ ਬਚ ਗਏ?
ਇਹ ਮਨਦੀਪ ਜੀ, ਇਦਾਂ ਹੋਈ ਵੀ ਅਹ, ਸਾਢੇ ਕੁ ਬਾਰਾਂ ਦਾ ਕੋਈ ਟਾਈਮ ਹੋਣਾ, ਅਸੀਂ ਆਪਣਾ ਕੋਈ ਦਫ਼ਤਰੀ ਕੰਮ ਵੀ ਕਰ ਰਹੇ ਸੀ, ਗਵਰਨਮੈਂਟ ਦਾ ਕੋਈ ਜਿਹੜਾ ਸੀਗਾ। ਤੇ ਇਹਨਾਂ ਦਾ ਇੱਕ ਰਫੀਕ ਨਾਂ ਦਾ ਲੜਕਾ ਬੜੀ ਘਬਰਾਹਟ ਵਿੱਚ ਆਇਆ ਤੇ ਉਹਨੇ ਆ ਕੇ ਦੱਸਿਆ ਵੀ ਮੇਰੀਆਂ ਪਸ਼ੂ ਜਿਹੜੇ ਪਸ਼ੂ ਆ ਅੱਠ ਦਸ, ਅਸੀਂ ਉਹਨਾਂ ਨੂੰ ਚਾਰਨ ਗਏ ਸੀ ਤਾਂ ਵਾਪਸ ਜਦੋਂ ਆਏ ਤਾਂ ਉਹ ਅਹ, ਜਿਹੜੇ ਡਿੱਗ ਰਹੇ ਆ। ਤੇ ਅਸੀਂ ਤੁਰੰਤ ਹਰਕਤ ਚ ਆਉਂਦੇ ਉਹ ਤਕਰੀਬਨ ਸਾਡੇ ਤਿੰਨ ਅਹ, ਚਾਰ ਡਾਕਟਰ ਮੌਕੇ ਤੇ ਟੀਮ ਵਿਦਨ ਪੰਜ ਟੂ ਸੱਤ ਮਿੰਟ, ਕਿਉਂਕਿ ਬਹੁਤਾ ਸਾਡੀ ਤੋਂ ਦੂਰੀ ਤੇ ਨਹੀਂ ਸੀ ਉਹ। ਤੇ ਜਦੋਂ ਅਸੀਂ ਜਾ ਕੇ ਤੁਰੰਤ ਦੇਖਿਆ ਤੇ ਦੋ ਜਿਹੜੀਆਂ ਮੱਝਾਂ ਤਾਂ ਉਹ ਸਾਡੇ ਜਾਂਦਿਆਂ ਨੂੰ ਆਖਰੀ ਸਾਹਾਂ ਤੇ ਸੀਗੀਆਂ, ਉਹ ਉਹਨਾਂ ਦੀ ਡੈਥ ਹੋ ਮੌਕੇ ਤੇ ਹੋ ਗਈ ਤੇ ਬਾਕੀਆਂ ਦਾ ਅਸੀਂ ਇਲਾਜ ਸ਼ੁਰੂ ਕੀਤਾ। ਤੇ ਇਹ ਜਿਹੜੇ ਮੌਕੇ ਤੇ ਲੱਛਣ ਪਾਏ ਗਏ, ਮਤਲਬ ਜਿ- ਇਹ ਇੱਕ ਆਰਗੈਨੋ ਫਾਸਫੇਟ ਪਾਇਜ਼ਨਿੰਗ ਹੁੰਦੀ ਆ, ਉਹਦੇ ਸੀਗੇ। ਜਿੱਦਾਂ ਕਿ ਇਹਨਾਂ ਨੇ ਦੱਸਿਆ ਵੀ ਉੱਥੇ ਕੋਈ ਜ਼ਹਿਰੀਲਾ ਪਾਣੀ ਪਸ਼ੂ ਨੇ ਪੀਤਾ, ਕਿਸੇ ਜ਼ਿਮੀਂਦਾਰ ਨੇ ਕੋਈ, ਜਿੱਦਾਂ ਪਨੀਰੀ ਨੂੰ ਅੱਜ ਕੱਲ੍ਹ ਦਵਾਈ ਪੈਂਦੀ ਹੈਗੀ ਆ, ਉਹ ਪਾਣੀ ਪੀਣ ਦੇ ਨਾਲ ਇਹ ਹਾਦਸਾ ਵਾਪਰਿਆ। ਹਾਂਜੀ।
ਤੇ ਕਿੰਨੇ ਪਸ਼ੂ ਬਚੇ ਆ ਜੀ, ਕਿੰਨੇ ਦੀ ਹੋਈ?
ਦੇਖੋ, ਦਸ ਪਸ਼ੂ ਇਹਨਾਂ ਦੇ ਅਫੈਕਟਡ ਸੀਗੇ, ਦੋ ਤਾਂ ਮੌਕੇ ਤੇ ਮਰੇ ਤੇ ਇੱਕ ਇਲਾਜ ਦੌਰਾਨ ਜਿਹਦੀ ਮੌਤ ਹੋ ਗਈ, ਕਿਉਂਕਿ ਉਹਦੀ ਵੀ ਜ਼ਹਿਰ ਦਾ ਜਿਹੜਾ ਕੋਈ ਕੈਮੀਕਲ ਸੀ ਉਹਦਾ ਕੰਟੈਂਟ ਜ਼ਿਆਦਾ ਚਲ ਗਿਆ ਅੰਦਰ। ਤੇ ਇੱਕ ਜਿਹੜੀ ਜ਼ਿਆਦਾ ਸੀਰੀਅਸ ਸੀ ਮੱਝ, ਉਹ ਖੇਤਾਂ 'ਚ ਹੀ ਬੈਠ ਗਈ ਸੀ। ਉਹ ਕੱਲ ਉੱਥੇ ਮੌਕੇ ਤੇ ਜਦੋਂ ਖੇਤਾਂ 'ਚ ਵੀ ਸਾਡੀ ਟੀਮ ਪਹੁੰਚੀ, ਕਿਉਂਕਿ ਸਾਡੀ ਟੀਮ ਨੇ ਤਾਂ ਪਰਵਾਹ ਨਹੀਂ ਕੀਤੀ, ਉਹਨਾਂ ਨੇ ਪੈਂਟਾਂ ਵੀ ਟੰਗ ਲਈਆਂ ਗਾਰੇ ਦੇ ਵਿੱਚ, ਉਹ ਉਹ ਬਚ ਗਈ ਆ। ਤੇ ਇਹ ਤੁਸੀਂ ਲਾ ਲਓ ਵੀ ਸੱਤਾਂ ਦੇ ਵਿੱਚੋਂ ਜਿਹੜੇ ਅਹ, ਦਸਾਂ ਦੇ ਵਿੱਚੋਂ ਸੱਤ ਪਸ਼ੂ ਜਿਹੜੇ ਉਹਨਾਂ ਦੀ ਜਾਨ ਬਚਾ ਲਈ ਗਈ ਤੇ ਤਿੰਨ ਜਿਹੜੀ ਆ ਬਦਕਿਸਮਤੀ ਦੇ ਨਾਲ ਉਹਨਾਂ ਦੀ ਮੌਤ ਹੋ ਗਈ।
ਡਾਕਟਰ ਸਾਹਿਬ, ਜਿੱਦਾਂ ਜਿਹੜੇ ਲੋਕ ਇੱਦਾਂ ਪਸ਼ੂ ਰੱਖਦੇ ਆ, ਉਹਨਾਂ ਲਈ ਤੁਸੀਂ ਕੀ ਐਡਵਾਈਸ ਕਰਨਾ ਜਿਹੜਾ ਵੀ ਇਹਨਾਂ ਜਿਹੜੀ ਇੱਦਾਂ ਦੇ ਐਕਸੀਡੈਂਟ ਤੋਂ ਬਚਿਆ ਜਾ ਸਕੇ?
ਮੈਂ ਤਾਂ ਸਰ ਇੱਕ ਬੇਨਤੀ ਇਹ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਵੀ ਜਦੋਂ ਵੀ ਕੋਈ ਪ੍ਰਸ਼ਾਸਨ ਦਾ ਆਦੇਸ਼ ਆਉਂਦਾ, ਉਹ ਚਾਹੇ ਕਿਸੇ ਵੀ ਤਰ੍ਹਾਂ ਦਾ ਹੋਵੇ, ਜਾਂ ਪਿਛਲੇ ਦਿਨੀ ਜਿੱਦਾਂ ਲਾਈਟਾਂ ਬੁਝਾਉਣ ਦਾ ਹੋਇਆ, ਇਦਾਂ ਹੀ ਪਸ਼ੂਆਂ ਲਈ ਜਾਂ ਬੰਦਿਆਂ ਦੇ ਵੀ ਕੋਈ ਵੀ ਪ੍ਰਸ਼ਾਸਨ ਦਾ ਆਦੇਸ਼ ਆਉਂਦਾ, ਉਹਦੀ ਪਾਲਣਾ ਜ਼ਰੂਰ ਕੀਤੀ ਜਾਵੇ, ਕਿਉਂਕਿ ਉਹਦਾ ਕੋਈ ਨਾ ਕੋਈ ਮਤਲਬ ਹੁੰਦਾ। ਜਿੱਦਾਂ ਹੁਣ ਪਿਛਲੇ ਹਫਤੇ ਨਿਊਜ਼ ਲੱਗੀ ਆ ਵੀ ਮਾਨਯੋਗ ਡੀ ਸਾਹਿਬ ਨੇ ਇਹਨਾਂ ਚੀਜ਼ਾਂ ਤੇ ਰੋਕ ਲਗਾਈ ਗਈ ਆ, ਜਿਹੜੇ ਪਸ਼ੂਆਂ ਨੂੰ ਜਿਹੜੀ ਚਰਾਉਣ ਦੀ ਜਿਹੜੇ ਅਗਲੇ ਹੁਕਮਾਂ ਤੱਕ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਕਿ ਪਸ਼ੂਆਂ ਦਾ ਚਰਾਉਣਾ ਬੰਦ ਕੀਤਾ ਜਾਵੇ ਇਹਨਾਂ ਨੂੰ ਸੜਕਾਂ ਤੇ ਜਾਂ ਖੇਤਾਂ ਵਿੱਚ। ਦੇਖੋ, ਉਹਦਾ ਕੋਈ ਮਤਲਬ ਆ, ਅੱਜ ਕੱਲ੍ਹ ਅੱਗਾਂ ਲੱਗ ਰਹੀਆਂ, ਇਹ ਜੇ ਨਹੀਂ ਹੁਕਮ ਮੰਨਿਆ ਤਾਂ ਦੇਖੋ ਇਹ ਹਾਦਸਾ ਵਾਪਰ ਗਿਆ ਔਰ ਕਿੰਨਾ ਨੁਕਸਾਨ ਹੋ ਗਿਆ। ਇਹ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਕੋਈ ਕੋਈ ਵੀ ਅਧਿਕਾਰੀ ਜਾਂ ਕਰਮਚਾਰੀ ਜਿਹਦੀ ਜੋ ਡਿਊਟੀ ਆ, ਜਦੋਂ ਤੁਹਾਨੂੰ ਕੋਈ ਗੱਲ ਸਮਝਾਉਂਦਾ ਆ ਤੁਹਾਡੇ ਹਿੱਤ ਵਿੱਚ, ਉਹਨੂੰ ਬੇਨਤੀ ਨੂੰ ਕਬੂਲ ਕ- ਜ਼ਰੂਰ ਕਰੋ ਤੇ ਇਹੀ ਮੇਰੀ ਬੇਨਤੀ ਹੈ ਜੀ।